ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰਮਨਦੀਪ ਕੌਰ, ਪਿੰਡ ਦੌਲਤਪੁਰਾ, ਜ਼ਿਲ੍ਹਾ ਬਠਿੰਡਾ, ਧਨੋਆ ਡੇਅਰੀ ਫਾਰਮ ਤੋਂ ਮੈਂ ਐਚ ਐਫ ਔਰ ਜਰਸੀ ਬਰੀਡ ਤੇ ਕੰਮ ਕਰ ਰਹੀ ਹਾਂ। ਮੈਂ ਅ, ਦੋ ਹਜ਼ਾਰ ਇੱਕੀ ਦੇ ਵਿੱਚ ਆਪਾਂ ਸ਼ੁਰੂ ਕੀਤਾ ਸੀਗਾ ਮਤਲਬ ਫਾਰਮ।
ਜੀ।
ਉਸ ਤੋਂ ਪਹਿਲਾਂ ਮਤਲਬ ਮੈਰਿਜ ਤੋਂ ਬਾਅਦ ਮੈਂ ਆਈਲੈਟਸ ਕੀਤਾ। ਆਈਲੈਟਸ ਕਰਨ ਤੋਂ ਬਾਅਦ ਮਤਲਬ ਜਦੋਂ ਅਸੀਂ ਫਾਈਲ ਲਾਉਣ ਜਾਂਦੇ ਸੀ ਤਾਂ ਏਜੰਟ ਥੋੜਾ ਬਿਜ਼ੀ ਸੀਗੇ। ਅਸੀਂ ਲੁਧਿਆਣਾ ਫਾਈਲ ਲਾਉਣ ਚੱਲੇ ਸੀ ਤੇ ਜਗਰਾਉਂ ਦੇ ਵਿੱਚ ਪੀਡੀਐਫ ਦਾ ਮੇ- ਅ, ਜੋ ਹੁੰਦਾ ਡੇਅਰੀ ਐਕਸਪੋ, ਉਹ ਚੱਲ ਰਿਹਾ ਸੀਗਾ। ਉਹ ਕਹਿੰਦੇ ਤੁਸੀਂ ਇੰਨਾ ਟਾਈਮ ਉਰੇ ਕਿੱਥੇ ਵੇਟ ਕਰੋਗੇ, ਕਹਿੰਦੇ ਤੁਸੀਂ ਮੇਲਾ ਦੇਖ ਲਓ। ਜਦੋਂ ਅਸੀਂ ਮੇਲਾ ਦੇਖਿਆ, ਉੱਥੇ ਕੰਪੀਟੀਸ਼ਨ ਦੇਖੇ, ਤਾਂ ਮਤਲਬ ਇੱਕ ਮਾਈਂਡ ਦੇ ਵਿੱਚ ਪਿਕਚਰ ਜੀ ਸੈੱਟ ਹੋ ਗਈ ਕਿ ਇਸ ਰਿੰਗ ਦੇ ਵਿੱਚ ਜੇ ਇੰਨੇ ਲੋਕ ਆ ਸਕਦੇ ਆ ਤਾਂ ਆਪਾਂ ਕਿਉਂ ਨਹੀਂ ਆ ਸਕਦੇ।
ਜੀ।
ਫਿਰ ਉਹ ਉੱਥੋਂ ਸੁਪਨਾ ਲੈ ਕੇ ਅਸੀਂ ਘਰ ਵਾਪਸ ਆਏ। ਆ ਕੇ ਅਸੀਂ ਡਿਸਕਸ ਕੀਤਾ ਕਿ ਜਿਹੜੇ ਮਤਲਬ ਇਨਵੈਸਟਮੈਂਟ ਆਪਾਂ ਉੱਥੇ ਕਰਨੀ ਆ, ਜੇ ਉਹ ਆਪਾਂ ਉਰੇ ਕਰੀਏ ਤਾਂ ਆਪਾਂ ਇਕੱਠੇ ਫੈਮਿਲੀ ਵੀ ਇਕੱਠੀ ਰਹਿ ਸਕਦੇ ਹਾਂ, ਕਿਉਂਕਿ ਬੇਟਾ ਵੀ ਛੋਟਾ ਸੀਗਾ ਉਦੋਂ, ਸਾਲ ਕੁ ਦਾ ਸੀਗਾ, ਤਾਂ ਮਤਲਬ ਆਪਾਂ ਇਕੱਠੇ ਰਹਿ ਕੇ ਵੀ ਕੰਮ ਕਰ ਸਕਦੇ ਹਾਂ। ਤੇ ਫਿਰ ਪਰਮਾਤਮਾ ਨੇ ਐਨ ਮਤਲਬ ਇੰਨੀ ਵਧੀਆ ਮਤਲਬ ਅਮ, ਸੰਸਥਾ ਨੂੰ ਮਿਲਵਾਇਆ ਜਿਹੜੀ ਦਾ ਨਾਮ ਹੈਗਾ ਪੀਡੀਐਫਏ, ਜਿਨ੍ਹਾਂ ਦੇ ਅਕੋਰਡਿੰਗ ਚੱਲ ਕੇ ਅੱਜ ਮੈਂ ਇੱਥੋਂ ਤੱਕ ਹਾਂ।
ਜੀ।
ਆਪਾਂ ਦੋ ਹਜ਼ਾਰ ਇੱਕੀ ਦੇ ਵਿੱਚ ਸ਼ੁਰੂ ਕੀਤਾ ਸੀਗਾ ਤੇ ਆਪਾਂ ਨੂੰ ਇਹ ਸੀਗਾ ਕਿ ਆਪਾਂ ਇੱਕ ਪਹਿਲਾਂ ਦੋ ਗਾਵਾਂ ਤੋਂ ਸ਼ੁਰੂ ਕਰੀਏ।
ਹੂੰ।
ਇੱਕ ਜਰਸੀ ਲਾ ਲਈ ਸੀ ਆਪਾਂ, ਇੱਕ ਐਚ ਐਫ, ਕਿ ਮਤਲਬ ਆਪਾਂ ਦੇਖਦੇ ਹਾਂ ਕਿ ਜਿਹੜੀ ਕਿਹੜੀ ਮਤਲਬ ਬੈਸਟ ਆ, ਕਿਹੜੀ ਦੇ ਆਪਾਂ ਵਰਕ ਕਰ ਸਕਦੇ ਹਾਂ। ਫਿਰ ਮਿਲਕ ਦੇ ਅਕੋਰਡਿੰਗ ਦੇਖੀਏ ਤਾਂ ਐਚ ਐਫ ਹੀ ਬੈਸਟ ਸੀ। ਫਿਰ ਆਪਾਂ ਐਚ ਐਫ ਐਚ ਐਫ ਤੇ ਵਰਕ ਕੀਤਾ। ਜਰਸੀ ਤਾਂ ਆਪਾਂ ਵੈਸੇ ਇੱਕ ਰੱਖ ਲਈ ਸੀਗੀ ਘਰ ਵਾਸਤੇ।
ਜੀ। ਜੀ।
ਅਸੀਂ ਸਟਾਰਟਿੰਗ 'ਚ ਅਸੀਂ ਖੁਦ ਦੇ ਖਰਚੇ ਤੇ ਲੈ ਕੇ ਆਏ ਸੀਗੇ, ਅਸੀਂ ਫਾਰਮ 'ਚੋਂ ਹੀ ਲਏ ਸੀਗੇ ਪਸ਼ੂ।
ਜੀ।
ਤੇ ਉਸ ਤੋਂ ਬਾਅਦ ਲੰਪੀ ਸਕਿਨ ਆ ਗਈ ਇੱਕਦਮ। ਆਪਣੇ ਕੋਲੇ ਉਸ ਟਾਈਮ ਨੌ ਐਨੀਮਲ ਸੀਗੇ, ਨੌ ਐਚ ਐਫ ਗਾਵਾਂ ਸੀਗੀਆਂ, ਤੇ ਉਹ ਮਤਲਬ ਨੌ ਉਹਨਾਂ ਦੇ ਵਿੱਚੋਂ ਸੱਤ ਗਾਵਾਂ ਡੈੱਡ ਹੋ ਗਈਆਂ ਸੀਗੀਆਂ ਲੰਪੀ ਸਕਿਨ ਦੇ ਵਿੱਚ। ਤੇ ਉਸ ਤੋਂ ਬਾਅਦ ਫਿਰ ਜਿਹੜੀ ਇਨਵੈਸਟ ਆਪਣੀ ਸੇਵਿੰਗ ਸੀ, ਉਹ ਆਪਾਂ ਉੱਥੇ ਇਨਵੈਸਟ ਕਰਤੀ। ਉਸ ਤੋਂ ਬਾਅਦ ਫਿਰ ਆਪਾਂ ਦੁਬਾਰਾ ਮਤਲਬ ਸੋਚ, ਜਦੋਂ ਲੋਕ ਕਹਿੰਦੇ ਆਸੇ-ਪਾਸੇ ਗੱਲਾਂ ਕਰਦੇ ਆ ਕਿ ਬਸ ਫੇਲ ਹੋ ਗਏ, ਮਤਲਬ ਇਹ ਕੁਛ ਕਰ ਨਹੀਂ ਸਕਦੇ ਹਨਾ, ਇਹਨਾਂ ਨੇ ਕਿੱਥੇ ਫਾਰਮ ਕਰਨਾ ਸੀ, ਪਤਾ ਹੀ ਸੀਗਾ ਪਹਿਲਾਂ। ਫਿਰ ਉਹ ਗੱਲਾਂ ਇੰਨੀਆਂ ਕੁ ਮਨ 'ਚ ਬਹਿ ਗਈਆਂ ਵੀ ਕੁਛ ਕਰਕੇ ਦਿਖਾਵਾਂਗੇ। ਫਿਰ ਅਸੀਂ ਦੋਨਾਂ ਨੇ ਡਿਸਾਈਡ ਕੀਤਾ ਤੇ ਫਿਰ ਅਸੀਂ ਲੋਨ ਲਿੱਤਾ ਸਟੈਂਡ ਅਪ ਇੰਡੀਆ ਸਕੀਮ ਦੇ ਅੰਡਰ, ਗਵਰਨਮੈਂਟ ਆਫ ਇੰਡੀਆ the scheme ਹੈ, ਤੇ ਉਹਦੇ ਅੰਡਰ ਆਪਾਂ ਲੋਨ ਲਿੱਤਾ ਅਠਾਈ ਲੱਖ ਦਾ, ਤੇ ਉਸ ਤੋਂ ਬਾਅਦ ਆਪਾਂ ਸਟਾਰਟਿੰਗ ਕੀਤੀ ਫਾਰਮ ਦੀ।
ਹੂੰ। ਜੀ। ਜਦੋਂ ਲੰਪੀ ਸਕਿਨ ਨਾਲ ਨੁਕਸਾਨ ਹੋਇਆ ਸੀਗਾ, ਉਦੋਂ ਫਿਰ ਮਨ 'ਚ ਖਿਆਲ ਨਹੀਂ ਆਇਆ ਵੀ ਚੰਗਾ ਸੀਗਾ ਬਾਹਰ ਹੀ ਚਲੇ ਜਾਂਦੇ, ਵੀ ਆਪਾਂ ਕੰਮ ਸਟਾਰਟ ਕੀਤਾ, ਸਟਾਰਟਿੰਗ ਦੇ ਵਿੱਚ ਹੀ ਆਪਾਂ ਨੂੰ ਬਹੁਤ ਲਾਸ ਹੋ ਗਿਆ ਨਾ?
ਹਾਂਜੀ। ਹਾਂਜੀ, ਖਿਆਲ ਤਾਂ ਆਇਆ ਸੀ, ਪਰ ਜਿਹੜੀਆਂ ਲੋਕ ਗੱਲਾਂ ਕਰਦੇ ਨੇ ਉਹ ਮਤਲਬ ਜੇ ਤਾਂ ਆਪਾਂ ਨੈਗੇਟਿਵ ਵੇ ਨਾਲ ਲੈ ਲਈਏ ਤਾਂ ਬੰਦਾ ਉੱਠ ਹੀ ਨਹੀਂ ਸਕਦਾ ਮੰਜੇ ਤੋਂ ਨਾ।
ਹੂੰ।
ਤੇ ਜੇ ਆਪਾਂ ਉਹਨਾਂ ਨੂੰ ਪੋਜ਼ਿਟਿਵ ਵੇ ਨਾਲ ਲੈ ਲਈਏ ਵੀ ਹਾਂ ਆਪਾਂ ਇਹਨਾਂ ਨੂੰ ਕੁਝ ਕਰਕੇ ਦਿਖਾਵਾਂਗੇ, ਤਾਂ ਫਿਰ ਆਪਾਂ ਮਤਲਬ ਪੋਜ਼ਿਟਿਵ ਵੇ ਨਾਲ ਲਿਆ ਤੇ ਆਪਾਂ ਅੱਜ ਇੱਥੇ ਹਾਂ ਤੁਹਾਡੇ ਸਾਹਮਣੇ।
ਜੀ। ਅੱਜ ਕਿੰਨੇ ਐਨੀਮਲ ਨੇ ਤੁਹਾਡੇ ਫਾਰਮ ਦੇ ਵਿੱਚ, ਤੇ ਮਿਲਕਿੰਗ ਦੀ ਗੱਲ ਕਰੀਏ ਤਾਂ ਕਿੰਨਾ ਡੇਲੀ ਦੁੱਧ ਹੁੰਦਾ, ਆਪਾਂ ਕਿੱਥੇ ਵੇਚਦੇ ਹਾਂ?
ਆਪਾਂ ਆਪਣੇ ਕੋਲੇ ਇਸ ਟਾਈਮ ਬੱਤੀ ਐਨੀਮਲ ਨੇ ਟੋਟਲ, ਛੋਟੇ ਕਾਫ ਵਿੱਚ ਮਿਕਸ ਕਰਕੇ ਟੋਟਲ ਬੱਤੀ ਐਨੀਮਲ ਨੇ। ਹੁਣ ਆਪਣੀ ਸਾਰੀ ਬਰੀਡ ਆਪਣੀ ਹੈ, ਮਤਲਬ ਆਪਾਂ ਖੁਦ ਤਿਆਰ ਕੀਤੀ ਹੋਈ ਬਰੀਡ ਹੈ।
ਜੀ।
ਤੇ ਆਪਣਾ ਜਿਹੜਾ ਦੁੱਧ ਵੇਰਕਾ ਨੂੰ ਜਾ ਰਿਹਾ, ਆਪਣਾ ਹੋ ਜਾਂਦਾ ਚਾਰ ਕੁਆਂਟਲ ਦੁੱਧ, ਕਿਉਂਕਿ ਡਰਾਈ ਪੀਰੀਅਡ ਚੱਲ ਰਿਹਾ ਨਾ, ਤਾਂ ਇਸ ਟਾਈਮ ਥੋੜਾ ਦੁੱਧ ਘੱਟ ਹੁੰਦਾ, ਗਾਵਾਂ ਸੂਣ
ਜੀ। ਹੂੰ।
ਜੀ ਭੈਣੇ, ਜਿਵੇਂ ਕਿਸੇ ਨੇ ਵੀ ਡੇਅਰੀ ਫਾਰਮ ਦੇ ਕਿੱਤੇ ਵੱਲ ਆਉਣਾ ਹੈਗਾ, ਜੇ ਆਪਾਂ ਮੇਨ ਪੁਆਇੰਟਾਂ ਦੀ ਗੱਲ ਕਰੀਏ ਤਾਂ ਕਿਹੜੀਆਂ ਜ਼ਰੂਰੀ ਗੱਲਾਂ ਨੇ ਜਿਨ੍ਹਾਂ ਦਾ ਆਪਾਂ ਪਹਿਲਾਂ ਖਿਆਲ ਰੱਖ ਕੇ ਡੇਅਰੀ ਫਾਰਮ ਦੇ ਵਿੱਚ ਆਉਣਾ ਹੈਗਾ?
ਹਾਂਜੀ।
ਕਿਉਂਕਿ ਬੜੇ ਲੋਕ ਇਸ ਕਿੱਤੇ 'ਚ ਆਉਂਦੇ ਆ, ਫੇਲ ਵੀ ਬੜੇ ਹੁੰਦੇ ਆ ਹਨਾ, ਕੰਮ ਛੱਡ ਵੀ ਦਿੰਦੇ ਨੇ।
ਹਾਂਜੀ।
ਤਾਂ ਕਿਹੜੇ ਮੇਨ ਪੁਆਇੰਟ ਨੇ ਜਿਨ੍ਹਾਂ ਦਾ ਆਪਾਂ ਖਿਆਲ ਰੱਖਣਾ ਹੁੰਦਾ?
ਹਾਂਜੀ, ਬਹੁਤ ਵਧੀਆ ਕੁਐਸਚਨ ਕੀਤਾ ਤੁਸੀਂ। ਸਭ ਤੋਂ ਪਹਿਲਾਂ ਤਾਂ ਆਪਣੇ ਕੋਲੇ ਸ਼ੈੱਡ ਹੋਣਾ ਚਾਹੀਦਾ ਪ੍ਰੋਪਰ, ਕਿਉਂਕਿ ਜੇ ਆਪਣੇ ਕੋਲੇ ਛੱਤ ਨਹੀਂ ਹੈਗੀ ਤਾਂ ਆਪਾਂ ਐਨੀਮਲ ਵੀ ਰੱਖ ਕੇ ਕੀ ਕਰਾਂਗੇ ਨਾ। ਪ੍ਰੋਪਰ ਸ਼ੈੱਡ ਹੋਣਾ ਚਾਹੀਦਾ। ਦੂਸਰਾ ਨੰਬਰ ਜਿਹੜਾ ਕਿ ਬਹੁਤ ਜ਼ਿਆਦਾ ਕੰਪਲਸਰੀ ਆ, ਉਹ ਹੈਗਾ ਸਾਈਲੇਜ। ਤੁਹਾਡੇ ਕੋਲੇ ਸਾਲ ਦਾ ਮਤਲਬ ਸਟਾਕ ਪੂਰਾ ਸਾਈਲੇਜ ਦਾ ਹੋਣਾ ਚਾਹੀਦਾ, ਫੇਰ ਹੀ ਤੁਸੀਂ ਕੋਈ ਗਾਂ ਮਤਲਬ ਪਰਚੇਜ਼ ਕਰੋ। ਤੇ ਜਦੋਂ ਵੀ ਗਾਵਾਂ ਮਤਲਬ ਜੇ ਨਵੇਂ ਕਿਸੇ ਮਤਲਬ ਫਾਰਮਰ ਨੇ ਕੰਮ ਸ਼ੁਰੂ ਕਰਨਾ ਤਾਂ ਉਹ ਇੱਕ ਜਾਂ ਦੋ ਗਾਵਾਂ ਤੋਂ ਸ਼ੁਰੂ ਕਰੇ।
ਹੂੰ
ਇਹ ਨਹੀਂ ਹੈਗਾ ਕਿ ਪਹਿਲਾਂ ਤੁਸੀਂ ਦਸ ਬਾਰਾਂ ਗਾਵਾਂ ਲੈ ਲਓ, ਹਨਾ, ਕਿਉਂਕਿ ਜੋ ਪ੍ਰੈਕਟੀਕਲ ਕਰੋਗੇ ਨਾ ਬਹੁਤ ਕੁਝ ਸਿੱਖਣ ਨੂੰ ਮਿਲਦਾ ਇੱਕ ਦੋ ਗਾਵਾਂ ਤੇ। ਤੇ ਜੇ ਆਪਾਂ ਇਕੱਠੀਆਂ ਦਸ ਬਾਰਾਂ ਗਾਵਾਂ ਲੈ ਲਈਆਂ, ਫਿਰ ਉਹਦੇ ਤੋਂ ਬੰਦੇ ਦਾ ਮਨ ਵੀ ਜਲਦੀ ਅੱਕਦਾ ਆ ਤੇ ਫਿਰ ਫੇਲ ਹੋਣ ਵੱਲ ਵੀ ਮਤਲਬ ਜ਼ਿਆਦਾ ਚਾਂਸਸ ਵੱਧਦੇ ਨੇ।
ਜੀ। ਜਦੋਂ ਆਪਾਂ ਜ਼ਿਆਦਾ ਦੁੱਧ ਵਾਲੀਆਂ ਗਾਵਾਂ ਦੀ ਗੱਲ ਕਰਦੇ ਹਾਂ ਤਾਂ ਆਮ ਹੀ ਲੋਕਾਂ ਦਾ ਸੁਣਿਆ ਹੈਗਾ ਕਿ ਜਿੰਨਾ ਜ਼ਿਆਦਾ ਦੁੱਧ ਹੋਊ ਉਨੀ ਜ਼ਿਆਦਾ ਬਿਮਾਰੀ ਆਉਂਦੀ ਆ। ਆਪਾਂ ਜ਼ਿਆਦਾ ਦੁੱਧ ਵਾਲੀ ਗਾਂ ਨੂੰ ਸੰਭਾਲ ਨਹੀਂ ਸਕਦੇ, ਘਰਾਂ ਦੇ ਵਿੱਚ ਵੀ ਆਪਾਂ ਜ਼ਿਆਦਾ ਦੁੱਧ ਵਾਲੀ ਗਾਂ ਨਹੀਂ ਲੈ ਕੇ ਆਉਂਦੇ ਹਨਾ, ਜਿਹਨੂੰ ਮਹਿੰਗੀ ਗਾਂ ਵੀ ਕਹਿ ਦਿੰਦੇ ਨੇ।
ਹਾਂਜੀ ਹਾਂਜੀ।
ਤਾਂ ਤੁਸੀਂ ਇੱਥੇ ਕਿਵੇਂ ਮੇਨਟੇਨ ਕਰਦੇ ਹੋ ਗਾਵਾਂ ਨੂੰ, ਕਿਵੇਂ ਤੁਸੀਂ ਜਿਹੜਾ ਖੁਰਾਕ ਦਿੰਦੇ ਹੋ, ਉਹਨਾਂ ਦੀਆਂ ਬਿਮਾਰੀਆਂ ਕਿਵੇਂ ਠੀਕ ਕਰਦੇ ਹੋ?
ਆਪਣਾ ਜਿਹੜਾ ਪੂਰਾ ਫਾਰਮ ਆ, ਇਹ ਪੀਡੀਐਸ ਪੀਡੀਐਫਏ ਦੀ ਇੱਕ ਮਤਲਬ ਬਣੀ ਹੋਈ ਹੈ ਪੀਡੀਐਸ, ਮਤਲਬ ਉਹਦੇ ਨਾਲ ਹੀ ਟਾਈ ਅਪ ਹੈ, ਪੀਡੀਐਸ ਕੰਪਨੀ ਹੈ ਜਿਹੜੀ ਕਿ ਆਪਣੀ ਫਾਰਮੂਲੇਸ਼ਨ ਤੇ ਕੰਮ ਕਰਦੀ ਹੈ, ਫੀਡ ਫਾਰਮੂਲੇਸ਼ਨ ਬਣਾ ਕੇ ਦਿੰਦੀ ਹੈ, ਨਿਊਟ੍ਰੀਸ਼ਨ ਵਗੈਰਾ, ਤੇ ਉਹਨਾਂ ਦੇ ਅਕੋਰਡਿੰਗ ਹੀ ਆਪਣਾ ਫਾਰਮ ਸਾਰਾ ਚੱਲਦਾ ਆ। ਜੋ ਵੀ ਫੀਡ ਵਗੈਰਾ, ਮਿਨਰਲ ਮਿਕਸਚਰ ਵਗੈਰਾ ਜੋ ਵੀ ਆਪਾਂ ਦੇਣਾ ਇਹਨਾਂ ਨੂੰ, ਪ੍ਰੀ ਮਿਕਸ ਵਗੈਰਾ, ਉਹ ਉਹਨਾਂ ਦੇ ਅਕੋਰਡਿੰਗ ਹੀ ਆਪਾਂ ਦਿੰਦੇ ਆ। ਕਿੰਨੀ ਮਿਲਕਿੰਗ ਵਾਲੀ ਨੂੰ ਕਿੰਨੀ ਡੋਜ਼, ਉਹ ਉਹਨਾਂ ਦੇ ਅਕੋਰਡਿੰਗ ਫਾਰਮੂਲੇਸ਼ਨ ਬਣਾ ਕੇ ਫਿਰ ਆਪਾਂ ਫੀਡ ਬਣਾਉਂਦੇ ਹਾਂ। ਫੀਡ ਦੇ ਵਿੱਚ ਆਪਾਂ ਟੌਪ ਡਰੈਸਿੰਗ ਕਰਦੇ ਹਾਂ ਜੋ ਵੀ ਉਹਨਾਂ ਦੇ ਪ੍ਰੋਡਕਟ ਹੁੰਦੇ ਨੇ।
ਜੀ।
ਹਾਂਜੀ, ਇਹ ਨਹੀਂ ਹੈਗਾ ਆਪਾਂ ਵੀ ਕੋਈ ਵੀ ਪ੍ਰੋਡਕਟ ਚੱਕ ਕੇ ਪਾਤਾ, ਮਤਲਬ ਪੂਰਾ ਉਹਦੇ ਤੇ ਜਿੱਦਾਂ ਹੁਣ ਪੀਡੀਐਫ ਆ, ਪੀਡੀਐਫ ਮਤਲਬ ਅੱਜ ਕੱਲ੍ਹ ਹਰ ਕੋਈ ਜਾਣਦਾ ਪੀਡੀਐਫ ਨੂੰ।
ਹੂੰ
ਜਿੰਨੇ ਵੀ ਫਾਰਮਰ ਪੀਡੀਐਫ ਨਾਲ ਜੁੜੇ ਨੇ, ਉਹਨਾਂ ਚੋਂ ਇੱਕ ਵੀ ਫਾਰਮ ਫੇਲ ਨਹੀਂ ਹੋਇਆ, ਕਿਉਂਕਿ ਪੀਡੀਐਫ ਵਰਕ ਕਰਦੀ ਹੈ, ਮਤਲਬ ਜਿੱਦਾਂ ਆਪਾਂ ਰਿਸਰਚ ਨਹੀਂ ਕਰਦੇ ਕਿਸੇ ਚੀਜ਼ ਤੇ, ਰਿਸਰਚ ਕਰਕੇ ਫਿਰ ਵਰਕ ਕਰਦੀ ਹੈ ਪੀਡੀਐਫ।
ਹੂੰ
ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਨੇ ਪੀਡੀਐਫ ਨੇ ਫਾਰਮਰਾਂ ਨੂੰ, ਤੇ ਇੱਕ ਜੇ ਆਪਾਂ ਦੇਖਿਆ ਜਾਵੇ ਮਤਲਬ ਬੈਕਬੋਨ ਹੈ ਪੀਡੀਐਫ ਜੇ ਆਪਾਂ ਹਾਂਜੀ, ਡੇਅਰੀ ਫਾਰਮਰਸ ਦੀ।
ਡੇਅਰੀ ਫਾਰਮ। ਜੀ ਜੀ। ਜਿਸ ਤਰ੍ਹਾਂ ਸਾਈਲੇਜ ਬਾਰੇ ਤੁਸੀਂ ਗੱਲ ਕੀਤੀ ਹੈ ਨਾ, ਤੁਹਾਡਾ ਜਿਹੜਾ ਸਾਰਾ ਫਾਰਮ ਸਾਈਲੇਜ ਦੀ ਕੁਆਲਿਟੀ ਤੇ ਟਿਕਿਆ ਹੋਇਆ।
ਹਾਂਜੀ ਬਿਲਕੁਲ।
ਸੋਸ਼ਲ ਮੀਡੀਆ ਤੇ ਬੜੀਆਂ ਗੱਲਾਂ ਆਉਂਦੀਆਂ ਨੇ ਕਿ ਸਾਈਲੇਜ ਨਾਲ ਗਾਵਾਂ ਰਿਪੀਟਰ ਹੁੰਦੀਆਂ ਨੇ, ਮਸਟੈਟਸ ਬਹੁਤ ਜ਼ਿਆਦਾ ਆਉਂਦਾ, ਸਾਈਲੇਜ ਜਿਹੜਾ ਪਸ਼ੂਆਂ ਲਈ ਸਹੀ ਨਹੀਂ ਹੁੰਦਾ।
ਹਾਂਜੀ ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਸਾਈਲੇਜ ਬਾਰੇ?
ਤੇ ਸਾਈਲੇਜ ਨੂੰ ਵੀ ਇੱਕ ਤਰੀਕੇ ਨਾਲ ਪਾਇਆ ਜਾਂਦਾ ਹੈ, ਉਹ ਉਹਨੂੰ ਮਤਲਬ ਕਵਰ ਕਰਨਾ।
ਜੀ।
ਆਪਾਂ ਤੁਹਾਨੂੰ ਦਿਖਾਵਾਂਗੇ ਆਪਣਾ ਪਾਇਆ ਹੋਇਆ, ਆਪਣਾ ਸਾ ਡੇਢ ਸਾਲ ਦਾ ਸਟਾਕ ਆਪਣਾ ਰੱਖਿਆ ਹੋਇਆ। ਉਸ ਤੋਂ ਬਾਅਦ ਆਪਣੀ ਮੱਕੀ ਮਤਲਬ ਬੀਜੀ ਹੋਈ ਆ ਪੈਨਲ ਤੇ।
ਜੀ।
ਹਾਂਜੀ, ਪੈਨ ਪਾਈਨਰ ਦੀ ਮੱਕੀ, ਮਤਲਬ ਪਾਈਨਰ ਬੀਜ ਯੂਜ਼ ਕਰਦੇ ਹਾਂ ਆਪਾਂ। ਪਾਈਨਰ ਦੀ ਮੱਕੀ ਆਪਾਂ ਅੱਗੇ ਬੀਜੀ ਹੋਈ ਆ ਪੰਜ ਕਿੱਲੇ, ਅੱਠ ਕਿੱਲੇ ਸੌਰੀ, ਤਾਂ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ।
ਹੂੰ।
ਉਹ ਆਪਣਾ ਮਤਲਬ ਰੈਡੀ ਆ, ਆਪਣਾ ਸਾਇਲੇਜ ਨਹੀਂ ਆਪਾਂ ਖਤਮ ਹੋਣ ਦੇਣਾ ਜੇ ਆਪਾਂ ਫਾਰਮ ਕਰਨਾ ਆ।
ਅ, ਭੈਣੇ ਇੱਕ ਰੂਟੀਨ ਦੱਸਿਓ ਹਨਾ ਆਪਣੇ ਫਾਰਮ ਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਰੂਟੀਨ ਹੁੰਦਾ, ਕਿੰਨੇ ਵਜੇ ਤੁਸੀਂ ਉੱਠਦੇ ਹੋ, ਮਿਲਕਿੰਗ ਹੁੰਦੀ ਆ ਜਾਂ ਫੀਡ ਦੇਣੀ ਆ ਨਾ, ਕੀ ਕੀ ਰੂਟੀਨ ਹੁੰਦਾ ਆਪਣਾ ਡੇਲੀ?
ਹਾਂਜੀ ਹਾਂਜੀ ਹਾਂਜੀ। ਆਪਾਂ ਸਵੇਰੇ ਆਲਮੋਸਟ ਸਾਢੇ ਤਿੰਨ ਪੌਣੇ ਚਾਰ ਤੱਕ ਉੱਠ ਜਾਂਦੇ ਹਾਂ ਤੇ ਚਾਰ ਵਜੇ ਆਪਾਂ ਫਾਰਮ 'ਚ ਹੁੰਦੇ ਹਾਂ ਐਗਜ਼ੈਕਟ। ਚਾਰ ਵਜੇ ਤੋਂ ਆਪਾਂ ਸਟਾਰਟਿੰਗ ਕਰਦੇ ਹਾਂ।
ਹੂੰ।
ਸਭ ਤੋਂ ਪਹਿਲਾਂ ਮਤਲਬ ਕੱਖ ਅੱਗੇ ਕਰਕੇ, ਡਿੱਗੀਆਂ ਸਾਫ਼ ਕਰਕੇ, ਪਾਣੀ ਭਰ ਕੇ, ਫਰਸ਼ ਸਾਫ਼ ਕਰਕੇ, ਫਿਰ ਆਪਾਂ ਮਿਲਕਿੰਗ ਕਰਨੀ ਸਟਾਰਟ ਕਰ ਦਿੰਦੇ ਹਾਂ। ਪੌਣੇ ਪੰਜ ਜਾਂ ਸਾਢੇ ਚਾਰ, ਪੌਣੇ ਪੰਜ ਇੱਥੋਂ ਤੱਕ ਸਟਾਰਟ ਕਰ ਦਿੰਦੇ ਹਾਂ ਆਪਾਂ। ਉਸ ਤੋਂ ਬਾਅਦ ਆਪਾਂ ਮਿਲਕਿੰਗ ਕਰਨ ਤੋਂ ਬਾਅਦ ਫਿਰ ਆਪਾਂ ਸਾਇਲੇਜ ਪੱਟਦੇ ਹਾਂ। ਸਾਇਲੇਜ ਪੱਟ ਕੇ ਉਸ ਤੋਂ ਬਾਅਦ ਇਹਨਾਂ ਨੂੰ ਫੀਡ ਮਿਕਸ ਕਰਕੇ, ਟੀ ਐਮ ਆਰ ਕਰਕੇ, ਇਹਨਾਂ ਦੇ ਅੱਗੇ ਕਰਕੇ ਤੇ ਪਾਣੀ ਭਰ ਕੇ ਦੁਬਾਰਾ ਫਿਰ ਆਪਾਂ ਮਤਲਬ ਮੈਂ ਆਪਣਾ ਮਤਲਬ ਕਿਚਨ ਦਾ ਕੰਮ ਕਰਦੀ ਹਾਂ ਜਾਂ ਘਰ ਦੇ ਜੋ ਵੀ ਕੰਮ ਨੇ ਉਹ ਕਰਦੀ ਹਾਂ।
ਹੂੰ।
ਤੇ ਉਸ ਤੋਂ ਬਾਅਦ ਫਿਰ ਆਪਾਂ ਦ ਮਤਲਬ ਪਾਣੀ ਭਰਦੇ ਰਹਿੰਦੇ ਹਾਂ ਦੁਬਾਰਾ, ਕਿਉਂਕਿ ਹੁਣ ਸਰਦੀ ਹੈ ਤਾਂ ਮਤਲਬ ਇੱਕ ਵਾਰੀ ਕੱਖ ਪਾਉਂਦੇ ਆਪਾਂ, ਤਾਂ ਫਿਰ ਮਤਲਬ ਦੋਨੋਂ ਟਾਈਮ ਚੱਲ ਜਾਂਦੇ ਨੇ।
ਜੀ। ਜੀ।
ਗਰਮੀਆਂ ਦੇ ਵਿੱਚ ਆਪਾਂ ਦੋ ਵਾਰ ਪਾਉਂਦੇ ਹਾਂ, ਸਰਦੀਆਂ ਦੇ ਵਿੱਚ ਇੱਕ ਵਾਰ। ਮਤਲਬ ਟੈਨਸ਼ਨ ਹੁੰਦੀ ਆ, ਕੋਈ ਪ੍ਰੋਬਲਮ ਹੁੰਦੀ ਆ ਆਪਣੇ ਮਾਇੰਡ ਦੇ ਵਿੱਚ ਹਨਾ, ਬੰਦਾ ਸਟ੍ਰੈਸ 'ਚ ਆ ਜਾਂਦਾ, ਇਕੱਲਾ ਬੈਠਾ ਸੋਚਦਾ। ਜਦੋਂ ਵੀ ਤੁਹਾਨੂੰ ਐਵੇਂ ਦਾ ਫੀਲ ਹੁੰਦਾ, ਇਹਨਾਂ ਕੋਲ ਆਪਾਂ ਆ ਕੇ ਬੈਠਦੇ ਹਾਂ ਨਾ, ਆਪਾਂ ਨੂੰ ਐਵੇਂ ਲੱਗਦਾ ਕਿ ਆਪਾਂ ਨੂੰ ਸੁਣ ਰਹੀਆਂ ਨੇ, ਜਾਂ ਮਤਲਬ ਬੰਦੇ ਨੇ ਕਈ ਵਾਰੀ ਹੁੰਦੀ ਨਾ ਆਪਾਂ ਕਿਸੇ ਤੇ ਭੜਾਸ ਕੱਢਣੀ ਹੋਵੇ ਹਨਾ, ਇਹਨਾਂ ਨਾਲ ਆ ਕੇ ਗੱਲਾਂ ਕਰੋ, ਬਿਲਕੁਲ ਰਿਲੈਕਸ ਫੀਲ ਕਰਦੇ ਆਪਾਂ ਹਨਾ।
ਹੂੰ। ਹੂੰ।
ਜਿੱਦਾਂ ਹੁਣ ਅਸੀਂ ਸੁਬਾਹ ਜਲਦੀ ਉੱਠਦੇ ਹਾਂ ਤਾਂ ਬੇਟਾ ਵੀ ਨਾਲ ਆਉਂਦਾ ਸਾਡੇ, ਜਿਹੜਾ ਹੁਣ ਇਹ ਸਫ਼ਰ ਕਰ ਰਿਹਾ, ਇਹ ਇਹਦਾ ਫਿਊਚਰ ਬਣਾ ਰਿਹਾ ਹੈਗਾ।
ਹੂੰ। ਜੀ।
ਹਾਂਜੀ, ਅੱਗੇ ਜਾ ਕੇ ਜੇ ਹੁਣ ਕਹਿੰਦੇ ਛੋਟੇ ਬੱਚਿਆਂ ਨੂੰ ਕੰਮ ਦਾ ਭੁੱਸ ਪਾਵਾਂਗੇ ਹਨਾ, ਤਾਂ ਵੱਡੇ ਹੋ ਕੇ ਉਹ ਆਪਣੇ ਆਪ ਕਰਨਗੇ।
ਹੂੰ। ਭੈਣੇ, ਜਿੱਦਾਂ ਆਪਾਂ ਗੱਲ ਕੀਤੀ ਵੀ ਤੁਸੀਂ ਪਹਿਲਾਂ Canada ਜਾਣਾ ਸੀਗਾ ਹਨਾ, ਫਾਈਲ ਤੁਸੀਂ ਲਾਉਣ ਬਾਰੇ ਸੋਚਿਆ ਸੀਗਾ, ਜੇ ਅੱਜ ਗੱਲ ਕਰੀਏ ਤੁਹਾਡਾ ਡੇਅਰੀ ਫਾਰਮ ਹੈਗਾ ਜਿਹੜਾ ਸੈੱਟ ਹੋ ਚੁੱਕਿਆ, ਚੰਗੇ ਪਸ਼ੂ ਆ ਤੁਹਾਡੇ ਕੋਲੇ, ਵਧੀਆ ਦੁੱਧ ਪਾ ਰਹੇ ਹੋ, Canada ਵਾਲੀ ਆਮਦਨ ਦੇ ਬਰਾਬਰ ਖੜਦਾ ਕਿਤੇ ਨਾ ਕਿਤੇ ਜਾ ਕੇ ਆਪਣਾ ਇਹ ਕੰਮ?
ਹਾਂਜੀ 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 ਹਾਂਜੀ। ਹਾਂ, ਆਮਦਨ ਤਾਂ ਦੇਖੋ ਮਤਲਬ ਜਦੋਂ ਆਪ ਪਹਿਲੇ ਤਿੰਨ ਸਾਲ ਤਾਂ ਆਪਾਂ ਨੂੰ ਕੁਛ ਨਹੀਂ ਬਚਦਾ ਜਦੋਂ ਆਪਾਂ ਸਟਾਰਟਿੰਗ ਕਰਦੇ ਹਾਂ।
ਹੂੰ।
ਬਾਕੀ ਫਿਰ ਇਹ ਹੈ ਕਿ ਜਿਹੜੀ ਮਤਲਬ ਆਪਣੀ ਸੇਵਿੰਗ ਹੁੰਦੀ ਆ, ਉਹ ਆਪਾਂ ਨਾਲ ਦੀ ਨਾਲ ਫਾਰਮ ਤੇ ਇਨਵੈਸਟ ਕਰਦੇ ਹਾਂ।
ਜੀ।
ਤੇ ਆਮਦਨ ਨਾਲੋਂ ਜ਼ਿਆਦਾ ਕਿ ਆਪਾਂ ਨੂੰ ਸਕੂਨ ਹੈ ਉਰੇ ਕਿ ਆਪਣਾ ਕੰਮ ਹੈਗਾ ਆ, ਆਪਾਂ ਨੂੰ ਜੋਬ ਲੱਭਣ ਲਈ ਨਹੀਂ ਜਾਣਾ ਪੈਣਾ, ਆਪਾਂ ਫੈਮਿਲੀ ਤੋਂ ਦੂਰ ਨਹੀਂ ਆ।
ਹੂੰ।
ਚਲੋ ਮਤਲਬ ਆਪਾਂ ਇਹ ਤਾਂ ਹੈ ਨਹੀਂ ਵੀ ਆਪਾਂ ਮਤਲਬ ਆਪਣਾ ਕੰਮ ਛੱਡ ਕੇ ਜਾ ਸਕਦੇ ਹਾਂ, ਪਰ ਹਾਂ ਕਿਤੇ ਨਾ ਕਿਤੇ ਆਪਾਂ ਰਿਸ਼ਤੇਦਾਰੀਆਂ 'ਚ ਵੀ ਜਾ ਸਕਦੇ ਹਾਂ ਟਾਈਮ ਕੱਢ ਕੇ।
ਜੀ।
ਹਾਂਜੀ
ਤੁਹਾਡੇ ਕੋਲੇ ਲੇਬਰ ਵੀ ਹੈਗੀ ਜਾਂ ਆਪ ਹੀ ਕਰਦੇ ਹੋ ਖੁਦ ਸਾਰਾ?
ਹਾਂਜੀ, ਆਪਾਂ ਲੇਬਰ ਰੱਖਦੇ ਵੀ ਹਾਂ, ਤੇ ਹੁਣ ਮਤਲਬ ਜਿੱਦਾਂ ਮੇਲੇ ਸ਼ੁਰੂ ਹੋਣਗੇ ਤਾਂ ਫਿਰ ਉਦੋਂ ਜ਼ਰੂਰੀ ਹੈ ਨਾ, ਤੇ ਉੱਦਾਂ ਮਤਲਬ ਆਪਾਂ ਇੱਕ ਅੱਧਾ ਬੰਦਾ ਹੀ ਰੱਖਦੇ ਹਾਂ, ਜ਼ਿਆਦਾ ਨਹੀਂ ਰੱਖਦੇ, ਕਿ ਮਤਲਬ ਵਰਕਰ ਰੱਖਦੇ ਆਪਾਂ ਐਡੀਸ਼ਨ ਦੇ ਵਿੱਚ।
ਜੀ। ਜੀ। ਜੇ ਆਪਾਂ ਸੀਮਨ ਦੀ ਗੱਲ ਕਰੀਏ ਜੀ, ਅੱਜ ਕੱਲ੍ਹ ਜ਼ਿਆਦਾ ਤੁਸੀਂ ਕਿਹੜਾ ਸੀਮਨ ਵਰਤ ਰਹੇ ਹੋ ਇੱਥੇ ਫਾਰਮ ਦੇ ਵਿੱਚ?
ਆਪਾਂ ਪੀ ਡੀ ਐਫ ਏ ਦਾ ਸੀਮਨ ਯੂਜ਼ ਕਰ ਰਹੇ ਹਾਂ ਜਾਂ ਆਪਾਂ ਕੋਲੇ ਐਸ ਟੀ ਦਾ, ਐਸ ਟੀ ਜੈਨੇਟਿਕ ਦਾ।
ਜੀ। ਓਕੇ।
ਤੁਹਾਡੇ ਵਾਂਗੂ ਕਿਸੇ ਭੈਣ ਨੇ, ਭਰਾ ਨੇ ਆਉਣਾ ਇਸ ਕਿੱਤੇ ਦੇ ਵਿੱਚ, ਕੀ ਕਹਿਣਾ ਚਾਹੋਗੇ ਆਪਣੇ ਤਾਜ਼ਾ ਤਜਰਬੇ ਦੇ ਵਿੱਚੋਂ?
ਹਾਂਜੀ, ਜੇ ਮਤਲਬ ਇਹ ਮਤਲਬ ਜਿਹੜਾ ਕੰਮ ਹੈ ਹਨਾ, ਇਹ ਸਬਰ ਸੰਤੋਖ ਵਾਲਾ ਕੰਮ ਹੈ।
ਹੂੰ।
ਇਹ ਨਹੀਂ ਹੈਗਾ ਤੁਸੀਂ ਅੱਜ ਇਨਵੈਸਟ ਕਰਤਾ, ਕੱਲ ਨੂੰ ਤੁਹਾਨੂੰ ਇਨਕਮ ਆਉਣੀ ਸਟਾਰਟ ਹੋ ਜੂਗੀ।
ਜੀ।
ਤਾਂ ਇਹ ਮੰਨ ਕੇ ਆਓ ਕਿ ਅਸੀਂ ਤਿੰਨ ਸਾਲ ਲਈ ਜੇ ਆਪਾਂ ਵੇਟ ਕਰ ਸਕਦੇ ਹਾਂ ਤਾਂ ਫਿਰ ਫਿਰ ਤਾਂ ਤੁਸੀਂ ਫਾਰਮ ਸਟਾਰਟ ਕਰ ਲਓ ਹਨਾ। ਜੇ ਹੁਣ ਅੱਜ ਕੱਲ੍ਹ ਦਾ ਯੂਥ ਆ ਜਿਹੜਾ, ਉਹ ਹਰ ਚੀਜ਼ ਨੂੰ ਕਹਿੰਦਾ ਕਿ ਈਜ਼ੀਲੀ ਮਿਲ ਜਾਵੇ, ਵੀ ਮਤਲਬ ਸ਼ਾਰਟਕਟ ਵੇ ਜ਼ਿਆਦਾ ਜ਼ਰੂਰ ਯੂਜ਼ ਕਰਦੇ ਨੇ।
ਹੂੰ।
ਤਾਂ ਉਹ ਉਵੇਂ ਦਾ ਆਪਾਂ ਮਤਲਬ ਇਹਦੇ 'ਚ ਕੁਛ ਨਹੀਂ ਆ ਕਿ ਜੇ ਤੁਸੀਂ ਆਉਣਾ ਪੱਕਾ ਮਨ ਬਣਾ ਕੇ ਆਓ।
ਹੂੰ।
ਇਹਦੇ 'ਚ ਤਾਂ ਘਰ ਦੇ ਵੀ ਕਈ ਵਾਰੀ ਸਾਥ ਛੱਡ ਜਾਂਦੇ ਆ ਤੁਹਾਡੇ, ਕਿਉਂਕਿ ਕਹਿ ਮਤਲਬ ਜਦੋਂ ਕੁਛ ਬਚਦਾ ਨਹੀਂ ਉਦੋਂ ਹੁੰਦਾ।
ਹੂੰ।
ਕਈ ਵਾਰੀ ਗਾਵਾਂ ਬਿਮਾਰ ਹੋ ਗਈਆਂ ਪਰ ਨੌਲੇਜ ਨਹੀਂ ਹੁੰਦੀ, ਕੋਈ ਸਡਨਲੀ ਕੋਈ ਬਿਮਾਰੀ ਆ ਗਈ ਤਾਂ ਫਿਰ ਫੈਮਿਲੀ ਵੀ ਕਹਿਣ ਲੱਗ ਜਾਂਦੀ ਹੈ ਕਿ ਕਿੱਧਰ ਤੁਸੀਂ ਪੁੱਠਾ ਪੰਗਾ ਲਿਆ ਹਨਾ। ਤਾਂ ਇਹਦੇ 'ਚ ਤਾਂ ਜੇ ਤੁਸੀਂ ਆਪਣੇ ਮਤਲਬ ਕਹਿੰਦੇ ਹੁੰਦੇ ਜੇ ਲੱਤਾਂ 'ਚ ਤੁਹਾਡੇ ਭਾਰ ਹੈਗਾ, ਦਮ ਹੈਗਾ, ਫਿਰ ਤੁਸੀਂ ਫਾਰਮ ਕਰੋ, ਨਹੀਂ ਅਦਰਵਾਈਜ਼ ਨਹੀਂ।
ਜੀ। ਹੂੰ। ਜਿਹੜੇ ਐਨ ਆਰ ਆਈ ਰਿਸ਼ਤੇਦਾਰ ਆ, ਉਹ ਕਿੰਨਾ ਕਹਿੰਦੇ ਹੁੰਦੇ ਆ ਵੀ ਵਧੀਆ ਸੀ ਇੱਥੇ ਆ ਜਾਂਦੀ, ਤੂੰ ਕਿਹੜਾ ਕੰਮ ਚੁਣ ਲਿਆ, ਕਹਿੰਦੇ ਹੋਣਗੇ ਹੁਣ ਵੀ?
ਹਾਂਜੀ ਹਾਂਜੀ, ਕਹਿੰਦੇ ਨੇ। ਈਵਨ ਕਿ ਆਪਣੇ ਰਿਸ਼ਤੇਦਾਰ ਹੈਗੇ ਨੇ ਮਤਲਬ Canada 'ਚ, ਤੇ ਉਹ ਆਉਣਾ ਵੀ ਚਾਹੁੰਦੇ ਨੇ।
ਹੂੰ।
ਉਹ ਕਹਿੰਦੇ ਅਸੀਂ ਇੱਥੇ ਫਾਰਮ ਕਰਨਾ, ਆਪਣੇ ਬੱਚਿਆਂ ਨੂੰ ਉਰੇ ਹੀ ਰੱਖਣਾ ਆ।
ਅੱਛਾ ਜੀ।
ਹਾਂਜੀ, ਉਹ ਥੋੜਾ ਮਤਲਬ ਘਰ ਦਾ ਰੈਂਟ ਵਗੈਰਾ ਦਾ ਕੋਈ ਇਸ਼ੂ ਚੱਲ ਰਿਹਾ, ਉਹਦੇ ਕਰਕੇ ਆ ਨਹੀਂ ਪਾ ਰਹੇ।
ਜੀ ਜੀ।
ਤਾਂ ਫਿਰ ਮਤਲਬ ਉਹਨਾਂ ਨੇ ਆਉਣਾ ਹੀ ਆ।
ਡੇਅਰੀ ਫਾਰਮਿੰਗ ਦਾ ਸ਼ੌਂਕ ਤੁਹਾਨੂੰ ਜ਼ਿਆਦਾ ਸੀ ਜਾਂ ਬਾਈ ਹੋਰਾਂ ਨੂੰ? ਕਿਹਦਾ ਸੀਗਾ ਇਹ ਡਿਸਾਈਡ ਕਿਹਨੇ ਕੀਤਾ ਸੀ ਵੀ ਆਪਾਂ ਇਹ ਕੰਮ?
ਪਹਿਲਾਂ ਤਾਂ ਇਹਨਾਂ ਨੂੰ ਹੀ ਸੀਗਾ, ਤੇ ਮੇਲਾ ਦੇਖ ਕੇ ਤਾਂ ਫਿਰ ਮੈਨੂੰ ਵੀ ਹੋਇਆ ਕਿ ਰਿੰਗ ਦੇ ਵਿੱਚ ਮੈਂ ਵੀ ਆਣਾ।
ਹਾਂਜੀ। ਅੱਛਾ ਜੀ।
ਹੁਣ ਕੀ ਕੀ ਕਹਿੰਦੇ ਨੇ ਕਿ ਮਤਲਬ ਮੈਂ ਪਹਿਲੀ ਕੁੜੀ ਆ ਪੰਜਾਬ ਦੀ ਜਿਹੜੀ ਰਿੰਗ ਦੇ ਵਿੱਚ ਗਾਵਾਂ ਲੈ ਕੇ ਜਾਂਦੀ ਹਾਂ।
ਹੂੰ। ਜੀ।
ਤੇ ਮੈਂ ਮਤਲਬ ਉਮੀਦ ਕਰਦੀ ਹਾਂ ਕਿ ਇਸ ਸਾਲ ਜਿਹੜੇ ਵੀ ਕੰਪੀਟੀਸ਼ਨ ਹੋਣਗੇ ਉਹਦੇ ਵਿੱਚ ਭੈਣਾਂ ਆਪਦੇ ਵੱਛੀਆਂ, ਗਾਵਾਂ ਜੋ ਵੀ ਲੈ ਕੇ ਜ਼ਰੂਰ ਆਉਣ ਕੰਪੀਟੀਸ਼ਨ ਦੇ ਵਿੱਚ।
ਜੀ।
ਹਾਂਜੀ, ਕਿਉਂਕਿ ਆਪਾਂ ਬਰਾਬਰ ਕੰਮ ਕਰਦੇ ਹਾਂ ਨਾ, ਜਦੋਂ ਆਪਾਂ ਸਟਰਗਲ ਬਰਾਬਰ ਕਰਦੇ ਹਾਂ ਤਾਂ ਫਿਰ ਆਪਾਂ ਨੂੰ ਕੰਪੀਟੀਸ਼ਨ ਦੇ ਵਿੱਚ ਆਉਣ ਦਾ ਵੀ ਪੂਰਾ ਹੱਕ ਹੈਗਾ।
ਠੀਕ ਹੈ ਭੈਣੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜਾਣਕਾਰੀ ਦੇਣ ਦੇ ਲਈ।
Thank you ਵੀਰੇ।
ਤੇ ਦੋਸਤੋ, ਭੈਣ ਹੋਰਾਂ ਦਾ ਜਿਹੜਾ ਫੇਸਬੁੱਕ ਪੇਜ ਹੈਗਾ ਧਨੋਆ ਡੇਅਰੀ ਫਾਰਮ ਦੇ ਨਾਂ ਤੇ, ਤੁਸੀਂ ਜਰੂਰ ਉਹ ਫੋਲੋ ਕਰਿਓ। ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਵੀ ਦਿੱਤਾ ਹੋਇਆ। ਤੇ ਥੋੜੇ ਸਮੇਂ ਬਾਅਦ ਆਪਾਂ ਦੁਬਾਰਾ ਫੇਰ ਇਹਨਾਂ ਦੀ ਵੀਡੀਓ ਲੈ ਕੇ ਆਵਾਂਗੇ, ਉਹਦੇ ਵਿੱਚ ਆਪਾਂ ਖੁੱਲ੍ਹ ਕੇ ਡਿਟੇਲ ਦੇ ਨਾਲ ਗੱਲਬਾਤ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।
Thank you.